ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਸਾਡੀ ਦੂਜੀ ਵੀਡੀਓ ਹੈ। ਪਹਿਲੀ ਵੀਡੀਓ 'ਚ ਸਾਰੀਆਂ ਭੈਣਾਂ ਨੇ ਬਹੁਤ ਸਪੋਰਟ ਕੀਤੀ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਮੈਂ ਤੁਹਾਡੇ ਲਈ ਜਾਕਟਾਂ ਕੋਟੀਆਂ ਲੈ ਕੇ ਆਈ ਹਾਂ, ਨਾਲ ਪਸਮ ਵੀ ਲੈ ਕੇ ਆਈ। ਜੇ ਕਿਸੇ ਨੇ ਕੋਟੀ ਜਾਕਟ ਆਰਡਰ ਤੇ ਬਣਵਾਉਣੀ ਹੈ ਤਾਂ ਮੈਂ ਤੁਹਾਨੂੰ ਪਸਮ ਦਿਖਾ ਰਹੀ ਹਾਂ, ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਪਹਿਲਾਂ ਮੈਂ ਤੁਹਾਨੂੰ ਜਾਕਟ ਦਿਖਾਉਣੀ ਆ। ਆਹ ਜਾਕਟ ਹੈ, ਇਹ ਕਟਾਮਾਂ ਵਾਲੀ ਹੈ। ਦੇਖ ਲਓ ਸਾਰੀਆਂ ਭੈਣਾਂ, ਇਸ ਜਾਕਟ ਦੇ ਕਟਾਮ ਕੱਢੇ ਹੋਏ ਹਨ। ਇਹ ਜਾਕਟ vardhman ਪਸਮ ਦੀ ਬੁਣੀ ਹੋਈ ਹੈ। ਜੇ ਕਿਸੇ ਭੈਣ ਨੇ ਇਹ ਜਾਕਟ ਆਰਡਰ ਤੇ ਬਣਵਾਉਣੀ ਹੈ ਤਾਂ ਬਣਵਾ ਸਕਦਾ ਹੈ। ਇਹ ਆਰਡਰ ਵਾਲੀ ਜਾਕਟ ਹੈ। ਇਹਦੇ ਦੂਜੇ ਪਾਸੇ ਵੀ ਬੁਣਤੀ ਹੈ, ਦੇਖ ਲਓ। ਜੇ ਕਿਸੇ ਨੇ ਇਹ ਜਾਕਟ ਬਣਵਾਉਣੀ ਹੈ ਕਿਸੇ ਭੈਣ ਨੇ, ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਤੇ ਇਹ ਜਾਕਟ ਬਣਵਾ ਸਕਦੇ ਹੋ। ਹੁਣ ਤੁਹਾਨੂੰ ਕੋਟੀ ਦਿਖਾ ਰਹੀ ਹਾਂ। ਇਹ ਕੋਟੀ ਵੀ ਕਟਾਮਾਂ ਵਾਲੀ ਹੈ, ਇਹ ਵੀ ਕੁੜੀਆਂ ਵਾਲੀ ਕੋਟੀ ਹੈ। ਜੇ ਕਿਸੇ ਭੈਣ ਨੇ ਕੁੜੀ ਖਾਤਰ ਕੋਟੀ ਬਣਵਾਉਣੀ ਹੈ ਜਾਂ ਪਤਲੀਆਂ ਨੇ ਭੈਣਾਂ, ਪਤਲੀਆਂ ਵਾਸਤੇ ਹੈ। ਇਹਦੇ ਵੀ ਦੋਨੇ ਸਾਈਡ ਬੁਣਤੀ ਪਾਈ ਹੋਈ ਹੈ, ਜੇਬਾਂ ਲੱਗੀਆਂ ਹੋਈਆਂ ਹਨ। ਇਹ ਵੀ ਆਰਡਰ ਤੇ ਤਿਆਰ ਕੀਤੀ ਵੀ ਕੋਟੀ ਹੈ। ਜੇ ਕਿਸੇ ਨੇ ਬਣਵਾਉਣੀ ਹੈ ਸਕਰੀਨਸ਼ਾਟ ਲੈ ਸਕਦੇ ਹੋ। vardhman ਦੀ ਪਸਮ ਲੱਗੀ ਹੈ। ਜੇ ਇਹ ਕਾਲੇ ਕਲਰ ਕਰਕੇ ਤੁਹਾਨੂੰ ਸਾਫ਼ ਨਹੀਂ ਦਿਸ ਰਿਹਾ ਹੋਣਾ, ਇਹ ਉਹ ਚਿੱਟੀ ਜਾਕਟ ਦੇ ਨਾਲ ਦੀ ਹੋਈ ਕੋਟੀ ਬਣੀ ਵੀ ਹੋਈ ਹੈ। ਹੁਣ ਮੈਂ ਤੁਹਾਨੂੰ ਇੱਕ ਕੋਟੀ ਦਿਖਾ ਰਹੀ ਹਾਂ। ਇਹ ਕੋਟੀ ਵੀ vardhman ਪਸਮ ਦੀ ਹੈ। ਇਹ ਵੀ ਆਰਡਰ ਤੇ ਤਿਆਰ ਕੀਤੀ ਵੀ ਹੈ ਕਿਸੇ ਭੈਣ ਖਾਤਰ। ਇਹਦੇ ਦੋਨੇ ਸਾਈਡ ਬੁਣਤੀ ਹੈ। ਇਹ ਵੀ 25 ਇੰਚ ਦੀ ਲੰਬਾਈ ਤੇ ਕੋਟੀ ਬੁਣੀ ਵੀ ਹੈ। ਇਹ ਵੀ ਪਤਲੀ ਭੈਣ ਵਾਸਤੇ ਹੈ। ਇਹ ਵੀ ਆਰਡਰ ਤੇ ਤਿਆਰ ਕੀਤੀ ਗਈ ਹੈ। ਇਹ ਤੇ ਵੀ vardhman ਦੀ ਪਸਮ ਲੱਗੀ ਹੋਈ ਹੈ। ਜੇ ਕਿਸੇ ਨੇ ਭੈਣ ਨੇ ਬਣਵਾਉਣੀ ਹੈ ਤਾਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਤਾਂ ਇਹੀ ਜਿਹੀ ਕੋਟੀ ਤਿਆਰ ਹੋ ਜੂ। ਆਹ ਇੱਕ ਅੱਗੇ ਟੋਪੀ ਵੀ ਹੈ। ਇਹ ਟੋਪੀ ਵੀ ਆਰਡਰ ਤੇ ਤਿਆਰ ਕੀਤੀ ਗਈ ਹੈ। ਜੇ ਕਿਸੇ ਭੈਣ ਨੇ ਟੋਪੀ ਵੀ ਬਣਵਾਉਣੀ ਹੈ, ਦੋਨੇ ਸਾਈਡਾਂ ਬੁਣਤੀ ਹੈ। ਇਹ ਟੋਪੀ ਵੀ ਆਰਡਰ ਤੇ ਤਿਆਰ ਹੈ, 150 ਰੇਟ ਹੈ। ਅੱਗੇ ਤੁਹਾਡੇ ਲਈ ਮੈਂ ਪਸਮ ਲੈ ਕੇ ਆਈ ਹਾਂ। ਕਿਸੇ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਪਸਮ ਵੀ ਦਿਖਾਓ। ਆਹ ਪਸਮ ਹੈ, ਚਮਕ ਵਾਲੀ vardhman ਦੀ ਪਸਮ ਹੈ। ਜੇ ਕਿਸੇ ਭੈਣ ਨੇ ਆਰਡਰ ਤੇ ਕੋਟੀ ਤਿਆਰ ਕਰਾਉਣੀ ਹੈ ਜਾਂ ਜਾਕਟ, ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ। ਅੱਗੇ ਆਪਣੇ ਕੋਲੇ ਕਰੀਮ ਕਲਰ ਪਸਮ ਹੈ। ਇਹ ਵੀ vardhman ਦੀ ਪਸਮ ਹੈ। ਇਸ ਦਾ ਰੇਟ ਵੀ 1000 ਰੁਪਏ ਕਿਲੋ ਹੈ। ਜੇ ਕਿਸੇ ਭੈਣ ਨੇ ਜਾਂ ਕੋਟੀ ਜਾਕਟ ਬਣਵਾਉਣੀ ਹੈ ਤਾਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅੱਗੇ ਆਪਣੇ ਕੋਲੇ ਸੁਰਮੇ ਰੰਗ ਕਲਰ ਦੀ ਪਸਮ ਹੈ, ਗ੍ਰੇ ਕਲਰ ਦੀ। ਜੇ ਕਿਸੇ ਭੈਣ ਨੇ ਸਕਰੀਨਸ਼ਾਟ ਲੈਣਾ ਤਾਂ ਲੈ ਸਕਦਾ ਹੈ। ਇਹ ਵੀ ਕੋਟੀ ਦੀ vardhman ਦੀ ਪਸਮ ਹੈ। ਅੱਗੇ ਆਪਣੇ ਕੋਲੇ ਜਾਮਣੀ, ਫਿੱਕਾ ਜਾਮਣੀ ਕਲਰ ਹੈ। ਜੇ ਕਿਸੇ ਭੈਣ ਨੇ ਸਕਰੀਨਸ਼ਾਟ ਲੈਣਾ ਹੈ ਪਸਮ ਦਾ, ਸਕਰੀਨਸ਼ਾਟ ਲੈ ਸਕਦੇ ਹੈ, ਆਰਡਰ ਤੇ ਕੋਟੀ ਤਿਆਰ ਕਰਾਓ। ਆਹ ਪਿਸਤਾ ਕਲਰ ਦੀ ਜਾਕਟ ਪਸਮ ਹੈ, ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇੱਕ ਆਹ ਕਲਰ ਹੈ, ਇਹਦੀ ਵੀ ਕੋਟੀ ਬਣਾ ਸਕਦੇ ਹੋ। ਆਹ ਚਿੱਟਾ ਕਲਰ ਹੈ, ਆਹ ਸਕਿਨ ਕਲਰ ਹੈ, ਆਹ ਕਾਲਾ ਹੈ, ਆਹ ਜਾਮਣੀ ਹੈ। ਹੁਣ ਮੈਂ ਤੁਹਾਨੂੰ 10 ਕਲਰ ਦਿਖਾ ਚੁੱਕੀ ਹਾਂ। ਇਹ ਵਿੱਚ ਗੂੜੇ ਰੰਗ ਕਰਕੇ ਚਮਕ ਮਾਰਦਾ, ਵੀਡੀਓ ਕਰਕੇ ਇੰਨੀ ਚਮਕ ਨਹੀਂ ਹੈਗੀ ਪਸਮ ਤੇ। vardhman ਦੀ ਪਸਮ ਹੈ, ਵਧੀਆ। ਮੈਂ ਤੁਹਾਨੂੰ ਕਿੰਨੇ ਵੀ ਕਲਰ ਦਿਖਾਏ ਹੈ, ਤੁਸੀਂ ਇਹਨਾਂ ਦਾ ਸਕਰੀਨਸ਼ਾਟ ਕਰਕੇ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ। ਜੇ ਕਿਸੇ ਭੈਣ ਨੇ ਕੋਟੀ ਜਾਕਟ ਬਣਵਾਉਣੀ ਹੈ ਤਾਂ ਸਾਨੂੰ ਇਸ ਨੰਬਰ ਤੇ ਚੱਲ ਰਹੇ ਤੇ ਸੰਪਰਕ ਕਰੋ। ਵੀਡੀਓ ਨੂੰ ਲਾਈਕ ਕਰੋ। ਧੰਨਵਾਦ ਜੀ ਤੁਹਾਡਾ।